Hello students, Tru Ways ਦੇ ਆਨਲਾਈਨ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਠੀਕ ਹੈ, ਆਓ Question ਦੇਖਦੇ ਹਾਂ। ਆਪਾਂ ਸਮ ਕਰਨਾ 1 ਤੋਂ ਲੈ ਕੇ 49 ਤੱਕ ਸਾਰੇ ਓਡ ਨੰਬਰਸ ਦਾ। ਕਲੀਅਰ ਹੈ ਨਾ? ਕਿਹੜੇ ਨੰਬਰਸ ਦਾ? ਓਡ ਨੰਬਰਸ। ਓਡ ਨੰਬਰਸ ਜਿਹੜੇ 2 ਤੇ ਡਿਵਾਈਡ ਨਹੀਂ ਹੁੰਦੇ। ਕਲੀਅਰ ਹੈ ਨਾ? ਚਲੋ, ਤਾਂ ਹੁਣ ਇਹਦੇ ਲਈ ਕੀ ਆ? ਹਾਂਜੀ ਸਰ, ਕਿਵੇਂ ਜਾ ਹੋਏਗਾ? ਸਰ, ਇਹਦੇ ਲਈ ਕੋਈ ਫਾਰਮੂਲਾ ਹੋਏਗਾ ਜੋ ਸਾਨੂੰ ਨਹੀਂ ਆਂਦਾ? ਨਹੀਂ ਬੇਟਾ, ਇਹਦੇ ਲਈ ਕੋਈ ਫਾਰਮੂਲਾ ਆਪਾਂ ਯਾਦ ਨਹੀਂ ਕਰਨਾ। ਆਪਾਂ ਕੀ ਦੇਖਣਾ? ਆਪਾਂ ਦੇਖਣਾ 1 ਤੋਂ ਲੈ ਕੇ 49 ਤੱਕ ਟੋਟਲ ਕਿੰਨੇ ਨੰਬਰਸ ਨੇ। ਸਰ, 1 ਤੋਂ ਲੈ ਕੇ 49 ਤੱਕ ਟੋਟਲ 49 ਨੰਬਰਸ ਨੇ, ਬਟ ਇਹ ਬੇਟਾ ਇਹਨਾਂ ਵਿੱਚੋਂ ਓਡ ਨੰਬਰਸ ਕਿੰਨੇ ਨੇ? ਸਰ, 1 ਤੋਂ ਲੈ ਕੇ 50 ਤੱਕ ਟੋਟਲ 50 ਨੰਬਰ ਹੁੰਦੇ ਨੇ, ਅੱਧੇ ਇਵਨ ਹੁੰਦੇ ਨੇ, ਅੱਧੇ ਓਡ ਹੁੰਦੇ ਨੇ। ਤਾਂ ਇਵਨ ਕਿੰਨੇ ਨੇ? 25। ਓਡ ਕਿੰਨੇ ਨੇ? 25। ਤਾਂ ਸਰ, 1 ਤੋਂ 49 ਤੱਕ ਸਿਰਫ ਓਡ ਨੰਬਰਸ ਦੇਖੇ ਜਾਣ ਤਾਂ ਕਿੰਨੇ ਹੋਣਗੇ? 25 ਹੋਣਗੇ। ਬਿਲਕੁਲ ਬੇਟਾ, ਸਹੀ ਹੋ ਤੁਸੀਂ। ਕਿੰਨੇ ਨੰਬਰਸ ਹੋਣਗੇ? 25 ਹੋਣਗੇ। ਕੀ ਕਰ ਦੋ? ਜਿੰਨੇ ਓਡ ਨੰਬਰਸ ਹੋਣਗੇ ਉਹਦਾ ਕੀ ਕਰ ਦੋ? ਸਕੁਏਅਰ ਕਰ ਦੋ। ਤਾਂ ਆਨਸਰ ਕੀ ਆਏਗਾ? 625। ਤਾਂ ਤੁਹਾਡਾ ਆਨਸਰ ਆ ਜਾਏਗਾ ਬੀ ਆਪਸ਼ਨ। ਠੀਕ ਹੈ, ਜਿਵੇਂ Question ਹੋਰ ਦੇਖ ਲੈਂਦੇ ਆ। ਕਲੀਅਰ ਹੈ ਨਾ? ਜਿਵੇਂ ਅੱਗੇ ਉਹਨੇ ਕਹਿਤਾ ਕਿ 1 ਤੋਂ ਲੈ ਕੇ 65 ਤੱਕ ਦੇਖੋ ਕਿ ਇਹਨਾਂ ਦਾ ਸਮ ਕਿੰਨਾ ਹੋਏਗਾ, ਬਟ ਇਹ ਨੰਬਰਸ ਕਿਹੜੇ ਨੇ? ਸਿਰਫ ਓਡ ਨੰਬਰਸ ਨੇ। ਤਾਂ ਅਗਰ ਮੈਂ 66 ਤੱਕ ਦੇਖਾਂ ਤਾਂ ਟੋਟਲ 66 ਨੰਬਰਸ ਨੇ, ਹਾਫ ਇਵਨ ਨੇ, ਹਾਫ ਓਡ ਨੇ, ਤਾਂ 66 ਦਾ ਹਾਫ 33, ਤਾਂ 33 ਓਡ ਨੇ। ਕੀ ਕਰਾਂਗੇ? ਇਹਦਾ ਸਕੁਏਅਰ ਕਰ ਦੋ, ਤਾਂ ਆਨਸਰ ਕੀ ਆ ਜਾਏਗਾ? 1089। ਕਲੀਅਰ ਹੈ? ਪੂਰਾ ਕਨਸੈਪਟ ਦੇਖਣਾ ਤਾਂ ਸਾਡੀ ਲੌਂਗ ਵੀਡੀਓ ਤੁਸੀਂ ਸਾਡੇ YouTube channel ਤੇ Tru Ways Muktsar ਤੇ ਦੇਖ ਸਕਦੇ ਹੋ। Thank you.